farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਇਹਨਾਂ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਸੱਤ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਜੀ। ਸੱਤੇ ਮੱਝਾਂ ਸੂਈਆਂ ਸੂਈਆਂ, 6 ਮੱਝਾਂ ਦੇ ਮਗਰ ਬੱਚੇ ਤੇ ਇੱਕ ਬੱਚੇ ਤੋਂ ਬਿਨਾਂ ਹੋਊਗੀ, ਹੈ ਨਾ ਜੀ। ਰੇਟ ਹੋਊਗਾ ਜੀ ਅੱਜ ਦੀ ਵੀਡੀਓ ਦੇ ਵਿੱਚ 40,000 ਤੋਂ ਲੈ ਕੇ ਤੇ 70,000 ਰੁਪਏ ਤੱਕ। ਤੇ ਦੋਸਤੋ ਦੁੱਧ ਹੋਊਗਾ ਅੱਜ ਤੋਂ ਜਿਹੜੀ ਅੱਜ ਦੀ ਵੀਡੀਓ ਬਣਾਉਣੀ ਆ 7-8 ਕਿਲੋ ਤੋਂ ਲੈ ਕੇ ਤੇ 10-12 ਕਿਲੋ ਦੇ ਲਾਗੇ ਬਣ ਤੱਕ ਜੀ। ਬੱਚੇ ਦੋਸਤੋ ਤਿੰਨ ਆ ਸਾਹਮਣੇ ਫਿਰਦੇ ਜੇ ਤੇ ਤਿੰਨ ਬੱਚੇ ਆ ਇਧਰ ਆ ਭਾਜੀ ਵਾਲੇ ਪਾਸੇ। ਠੀਕ ਹੈ ਜੀ, 6 ਮੱਝਾਂ ਦੇ ਮਗਰ ਬੱਚੇ ਤੁਹਾਨੂੰ ਮੈਂ ਦਿਖਾਤੇ ਆ। ਲਓ ਜੀ, ਫੇਰ ਤੁਹਾਨੂੰ ਵੀਡੀਓ ਵਿੱਚ ਡਿਟੇਲ ਦੱਸ ਦਾਂਗੇ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਬਾਈ ਗੁਰਵਰਿਆਮ ਸਿੰਘ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਹਾਂ ਜੀ। ਹਾਂਜੀ ਬਾਈ ਗੁਰਵਰਿਆਮ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਵਧੀਆ ਵਧੀਆ ਭਾਜੀ। ਅੱਜ ਹੁਣ ਮਾਲ ਮੂਲ ਹੀ ਡੰਗਰ ਹੈਗੇ ਸੀ 12 15।
ਹਾਂਜੀ।
ਤੇ ਕੋ ਵਿਕੇ ਉਗੇ ਚੜਾ ਚੂ ਕੇ ਤੇ ਆ।
ਠੀਕ ਹੈ ਜੀ।
ਤੇ ਗਏ ਨਹੀਂ ਅੱਜ ਫਿਰ ਮਾਲ ਦਾ ਕਰਕੇ, ਨਾਲੇ ਵੀਡੀਓ ਬਣਾਉਣੀ, ਭੈਣ ਭਰਾਵਾਂ ਦਾ ਫੋਨ ਬੜਾ ਆਉਂਦਿਆ ਤੇ ਵੀਡੀਓ ਕੱਲੇ ਕੱਲੇ ਨੂੰ ਪਾਈ ਨਹੀਂ ਜਾਂਦੀ।
ਠੀਕ ਹੈ, ਠੀਕ ਹੈ ਜੀ।
ਇਹੋ ਹੀ ਟਾਈਮ ਲਿਆ ਸਾਰਿਆਂ ਤੋਂ ਵੀ ਭੈਣ ਭਰਾਵਾਂ ਤੋਂ ਕੋਈ ਨਹੀਂ।
ਠੀਕ ਹੈ ਜੀ। ਮਤਲਬ ਇਹ ਗੱਲ ਵੀ ਕਿਰਪਾ ਮਾਲਕ ਦੀ, ਚਲੋ ਮੇਲਾ ਲੱਗਾ, ਰੌਣਕਾਂ ਲੱਗੀਆਂ ਹੈ।
ਹਾਂਜੀ ਹਾਂਜੀ, ਆ ਭੈਣ ਭਰਾਵਾਂ ਤੋਂ ਮਾਫੀ ਚਾਹੁੰਦੇ, ਕੋਈ ਨਹੀਂ ਤੇ ਕੋਈ ਗੱਲ ਨਹੀਂ ਜੇ ਨਾ ਕਿਸੇ ਦਾ ਫੋਨ ਚੱਕਿਆ ਗਿਆ ਹੋਊਗਾ, ਕੋਈ ਨਹੀਂ।
ਨਹੀਂ ਕੋਈ ਗੱਲ ਨਹੀਂ, ਚਲੋ ਹੋ ਜਾਂਦਾ ਵਾ। ਹਾਂਜੀ ਹਾਂਜੀ ਹਾਂਜੀ।
ਹੁਣ ਫੋਨ ਸਾਰਿਆਂ ਨੂੰ ਆਪਾਂ ਵਾਪਸ ਕਰਕੇ ਜਿਹਦਾ ਫੋਨ ਆਇਆ ਤੇ ਲਿੰਕ ਆਪਾਂ ਵੀਡੀਓ ਦਾ ਪਾ ਦੇਣਾ ਜਾਂ ਦੱਸ ਦੇਣਾ ਵਾ, ਭੈਣ ਭਰਾ ਵੇਖ ਕੇ ਤੇ ਫਿਰ ਆਪਾਂ ਨੂੰ ਫੋਨ ਫੇਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਤੇ ਹਾਂਜੀ ਹਾਂਜੀ ਹਾਂਜੀ
ਤੇ ਫੋਨ ਨੰਬਰ ਜੇ 6284441127, 6284441127।
ਜੀ।
ਸੱਤ ਨਗ ਵਿਕਾਊ ਜੇ ਭਾਜੀ ਅੱਜ।
ਠੀਕ ਹੈ ਜੀ।
ਹਾਂਜੀ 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 ਹਾਂਜੀ।
6 ਬੱਚਿਆਂ ਵਾਲੇ ਤੇ ਇੱਕ ਬਿਨਾਂ ਬੱਚੇ ਤੋਂ, ਹੈ ਨਾ ਜੀ? ਠੀਕ ਹੈ ਜੀ।
ਹਾਂ
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲੇ ਨੰਬਰ ਤੋਂ।
ਭਾਜੀ, ਪਹਿਲੇ ਪਹਿਲੇ ਸੂਏ ਦੀਆਂ ਚਾਰ ਝੋਟੀਆਂ ਜੇ ਆਪਣੇ ਤੋਂ, ਤੇ ਬਾਕੀ ਗਾੜੀ ਦੂਜਾ ਸੂਆ, ਤੀਜਾ ਸੂਆ, ਤਿੰਨ ਮਹੀਆਂ ਉਹ ਵੀ ਹੈਗੀਆਂ।
ਅੱਛਾ, ਪਹਿਲੇ ਸੂਏ ਚਾਰ ਝੋਟੇ, ਹਰ ਇੱਕ ਵੈਰਾਈਟੀ ਹੈਗੀ ਜੀ।
ਹਰ ਇੱਕ ਵੈਰਾਈਟੀ ਹੈਗੀ ਜੀ। ਭਾਅ ਆਪਣੇ ਤੋਂ ਹੋਊਗਾ, ਮੰਨ ਲਓ ਭਾਅ ਹੈਗਾ ਇਹ 70 ਤੀਕ ਲੈ ਕੇ,
ਠੀਕ ਹੈ ਜੀ। ਹਾਂਜੀ, 40 ਤੋਂ ਲੈ ਕੇ ਤੇ 70 ਤੱਕ।
ਹਾਂ 40 ਤੋਂ ਲੈ ਕੇ 70 ਤੀਕਰ ਪਹੁੰਚ ਵਾਲਾ ਭਾਅ, ਉਦਾਂ 67 ਤੋਂ ਲੈ ਕੇ 37 ਤੀਕਰ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਸ਼ੁਰੂ ਕਰੀਏ, ਦੱਸੋ ਜੀ ਵਿਰਾਮ ਜੀ ਇਹਦੇ ਬਾਰੇ। ਪਹਿਲਾ ਨੰਬਰ ਜੀ।
ਇਹ ਭਾਜੀ ਸੂਆ ਪਹਿਲਾ ਜੀ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਜੀ। ਠੀਕ ਹੈ ਜੀ।
ਤੇ ਦੁੱਧ ਹੈਗਾ ਜੀ ਝੋਟੀ ਕੋਲ 9 ਦਾ ਜਾਂ 8 ਲਾਵੇ ਪੱਕਾ।
8 ਲੀਟਰ ਮੰਨ ਕੇ ਸੌਦਾ ਕਰ ਲਿਓ ਕੋਈ ਭੈਣ ਭਰਾ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਮਗਰ ਇਹਦੇ ਕੱਟਾ ਕੱਟੀ,
ਲਓ ਜੀ, ਬੱਚਾ ਦੋਸਤੋ ਇਹਦੇ ਮਗਰ ਆ ਜੇ ਕੱਟਾ।
ਇਹਦੇ ਮਗਰ ਆ ਕੱਟਾ ਜੇ ਭਾਜੀ।
ਹਾਂਜੀ, ਠੀਕ ਹੈ ਜੀ।
ਇੱਕ ਆਪਣਾ ਮੈਂ ਥਾਂ ਬਣਾਇਆ, ਭੈਣ ਭਰਾਵਾਂ ਨੂੰ ਆਨੇ ਬੱਚੇ ਹੀ ਖੁੱਲੇ ਛੱਡਦੇ ਆ।
ਅੱਛਾ, ਬੱਚੇ ਇਦਾਂ ਖੁੱਲੇ ਫਿਰਦੇ ਹਨ ਜੀ, ਆਪਦੇ ਮਜ਼ੇ ਨਾਲ ਪੱਠੇ ਟੱਕੇ ਖਾਂਦੇ ਆ।
ਹਾਂਜੀ ਹਾਂਜੀ ਹਾਂ, ਜੇ ਭੈਣ ਭਰਾ ਚਲੋ ਖੜਦੇ, ਜਗ੍ਹਾ ਬਣਾਈ ਹੋਵੇ ਨਾ ਉਦਾਂ ਤੇ ਖੁੱਲਾ ਛੱਡਿਆ ਹੋਵੇ ਨਾ ਕੱਟੀ ਕੱਟਾ, ਤੇ ਥੋੜਾ ਡੰਗਰ ਜਿਹੜਾ ਡੰਗਰ ਐਕਟਿਵ ਰਹਿੰਦਾ ਥੋੜਾ ਜਿਹਾ।
ਹਾਂਜੀ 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 ਹਾਂਜੀ, ਆਪਦੇ ਮਜ਼ੇ ਨਾਲ ਤੁਰੇ ਫਿਰਨ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਤੇ ਦੁੱਧ 8 ਕਿਲੋ ਮੰਨ ਕੇ ਕੋਈ ਸੌਦਾ ਕਰੇ, ਹੈ ਨਾ ਜੀ?
8 ਮੰਨ ਲਏ ਜੀ ਕੋਈ।
ਜੀ, ਸੂਆ ਪਹਿਲਾ ਹੈ ਨਾ?
ਹਾਂ, ਸੂਆ ਪਹਿਲਾ, ਚਵਾਈ ਚੂਈ ਦੀ ਇੱਕ ਨੰਬਰ ਆ।
ਠੀਕ ਹੈ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਭਾਜੀ ਕੋਈ 15 ਕੁ ਦਿਨ ਹੋਏ ਹੋਣਗੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਪਹੁੰਚ ਕਿੰਨੇ ਚ ਕਰਨੀ ਹੈ?
ਪਹੁੰਚ ਭਾਜੀ ਇਦਾਂ ਦੀਆਂ ਝੋਟੀਆਂ ਦਾ ਤੇ ਕਈ ਤੇ ਲੱਖ ਲੱਖ ਕਰੀ ਜਾਂਦੇ ਆ।
ਹਾਂਜੀ।
ਤੇ ਬਾਕੀ ਇੱਕ ਗੱਲ ਜੇ ਵੀ ਮਾਲ ਨਾ ਸਾਰਾ ਕੋ ਰਾਤ ਨੂੰ ਆਇਆ, ਉਹ ਹੁਣ ਸਵੇਰੇ ਆਇਆ ਤੇ ਦੂਜਾ ਥਾਂ ਕਰਕੇ ਡੰਗਰ ਥੋੜਾ ਜਿਹਾ ਮੰਨ ਲਓ ਓਪਰਾ ਥਾਂ ਤੇ ਥੋੜਾ ਪੱਠੇ ਪੁੱਠੇ ਨਹੀਂ ਖਾਦੇ।
ਓਪਰਾ ਕਰਦੇ ਹਨ। ਹਾਂਜੀ
ਹਰ ਵੀਡੀਓ ਜ਼ਿਕਰ ਕਰਦੇ ਹੋ ਆਪਣਾ ਸੈਲਜ ਜਾਂ ਚਾਰ ਤੇ ਡੰਗਰ ਥੋੜਾ ਘਰ ਦਾ ਵੀ ਕਰਦਾ, ਤਾਂ ਇਹ ਨਾ ਕੋ ਆਖੇ ਵੀ ਡੰਗਰ ਲੱਸਾ, ਥੋੜਾ ਜਿਹਾ ਭੁੱਖੇ ਆ ਡੰਗਰ ਤੜਕਾ ਕਰਕੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਚਲੋ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦੀ ਕਰ ਦਈਏ 75 ਚ ਪਹੁੰਚ।
ਕਰੋ ਜੀ, ਜ਼ਰੂਰ ਕਰੋ। ਪਹਿਲੀ ਵਾਰ ਹੀ ਵੱਟ ਕੱਢਦੇ।
ਹਾਂਜੀ।
ਉਹ ਪਹਿਲੇ ਨੰਬਰ ਤੋਂ ਵੱਟ ਕੱਢ ਛੱਡੇ।
73 ਚ।
ਹਾਂਜੀ।
ਇਹਦੀ ਪੂਰੇ 70 ਚ ਪਹੁੰਚ ਜੇ।
ਹਾਂਜੀ।
ਗੱਡੀ ਕੋ ਆਪਦੀ ਲਿਆਊ, 67,000 ਦੀ ਮਹੀਂ ਦੇਣੀ।
67,000।
ਦੋ ਡੰਗ ਆਪਣੇ ਘਰੇ ਚੋਗੇ ਖਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਜੀ। ਲਓ ਜੀ ਦੋਸਤੋ, ਸੂਆ ਪਹਿਲਾ, ਦੁੱਧ 8 ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ ਤੇ ਬੱਚਾ ਦੇ ਮਗਰ ਕੱਟਾ ਜੇ। 70,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਇਸ ਮੱਝ ਦੀ ਹੋਊਗੀ ਦੋਸਤੋ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਇਆ ਤੇ ਫਿਰ ਦੋਸਤੋ ਹੋਊਗੀ 67,000 ਰੁਪਏ। ਇਧਰੋਂ ਤੁਰਨੀ ਹੈ।
ਐ ਇਹਨੂੰ ਤੋਰ ਦਿੰਦੇ ਬਾਹਰ।
ਲਓ ਜੀ, ਤੋਰੋ ਜੀ।
ਆ ਪੁੱਤ।
ਆ ਲਓ ਜੀ, ਕਰੋ ਚੈੱਕ ਜੀ। ਦੋਸਤੋ ਵੇਖੋ, ਪਿੱਠ ਪੁੜਾ ਮੈਂਹ ਦਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਕੁਝ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਵੀ ਰੱਖਦੀ ਜੇ, ਪੈਰ ਵਾਈਟ ਆ, ਪੂਛ ਵਾਈਟ ਆ, ਚਿਹਰੇ ਦੀ ਵਿਕਾਟ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ। ਲਿਆਓ ਜੀ, ਮੋੜੋ ਜੀ। ਆ ਲਓ।
ਭੈਣ ਭਰਾਵਾਂ ਦੇ ਫੋਨ ਵੜਿਆ ਇਹ ਤਾਂ ਨਹੀਂ ਚੁੱਕਿਆ, ਮਾਲ ਭਾਜੀ ਲੱਭਾ ਨਹੀਂ, ਕੱਲ ਹੀ ਡੰਗਰ ਸਾਰੇ ਫਿਰ ਤੁਰ ਕੇ ਲਏ ਜੀ।
ਠੀਕ ਹੈ ਜੀ।
ਹਿਸਾਬ ਨਾਲ ਕੱਲ 6 ਵਜੇ ਦੇ ਤੜਕੇ ਤੇ ਗਏ ਤੇ ਰਾਤ 9-10 ਵਜੇ ਆਏ ਜੀ।
ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ। ਦੋਸਤੋ ਪਤਲੀ ਚਮੜੀ, ਬਿਲਕੁਲ ਸਿੰਗਲ ਹੱਡੀ ਮੱਝ। ਲਓ ਜੀ, ਕਰੋ ਚੈੱਕ। ਨੰਬਰ ਪਹਿਲਾ ਤੁਹਾਨੂੰ ਦਿਖਾਤਾ ਜੀ, ਜਿਹਦੀ ਪਹੁੰਚ ਹੈਗੀ 70,000 ਚ। ਆ ਲਓ ਜੀ, ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ। ਧਾਰਾਂ ਧੂਰਾਂ ਵਰਿਆਮ ਜੀ ਚਾਰੇ ਥਣਾਂ ਦੇ ਬਰਾਬਰ ਹੁੰਦੇ।
ਮੈਂ ਨਾ ਭਾਈ ਬਰਾਬਰ ਆ, ਚੋਣ ਬਾਕੀ ਇੱਕ ਨੰਬਰ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂ,
ਆਓ ਜੀ 2 ਨੰਬਰ ਤੇ।
ਇਹ ਵੀ ਭਾਜੀ ਸੂਆ ਪਹਿਲਾ ਜੇ ਝੋਟੀ ਦਾ।
ਹਾਂਜੀ। ਇਹ ਥੋੜੀ ਜੀ ਲਿੱਸਾ ਪਾਉਂਦਾ ਰੱਖਦੀ ਹੈ ਨਾ ਜਦ।
ਤੇ ਸਾਂਭੀ ਨਹੀਂ ਕਿਸੇ ਨੇ, ਸਾਂਭੀ ਨਹੀਂ ਆ।
ਹਾਂ,
ਦੁੱਧ ਕੰਡਾ ਲਾਵਾਂ 10 ਲੀਟਰ ਹੋਊਗਾ ਝੋਟੀ ਥੱਲੇ।
ਠੀਕ ਹੈ ਜੀ। ਜਿਹੜਾ ਆਪਾਂ ਚਵਾ ਦੇਣਾ
ਹਾਂਜੀ ਹਾਂਜੀ, ਚਵਾ ਦੇਣਾ ਆਪਾਂ 8 ਕਹਿ ਕੇ ਦੇਣੀ।
8 ਲੀਟਰ ਮੰਨ ਕੇ ਸੌਦਾ ਕਰ ਲਏ ਕੋਈ ਭੈਣ ਭਰਾ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਇਹਦੇ ਮਗਰ ਕਟਾ ਹੋਇਓ ਦਿਖਾ ਦੇਣਾ ਬੱਚਾ।
ਇਹਦੇ ਮਗਰ ਬੱਚਾ ਜੀ। ਲਓ ਜੀ, ਬੱਚਾ ਜੀ ਇਹਦੇ ਮਗਰ ਕੱਟਾ ਇਹਦੇ ਮਗਰ ਜੀ।
ਇਹਦੇ ਮਗਰ ਕਟਾ ਜੇ ਭਾਜੀ।
ਠੀਕ ਹੈ ਜੀ।
ਇਹ ਵੀ ਸੂਈ ਆ ਕੋ 15-20 ਦਿਨਾਂ ਦੀ।
15 ਤੋਂ 20 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਇਹਦੇ ਵਿੱਚ ਨਿਖੜਵੇਂ ਚਾਰੇ ਥਣ ਗੈਪ ਦੇ ਵਿੱਚ।
ਸੂਆ ਪਹਿਲਾ। ਇਹ ਤੇ ਝੋਟੀ ਬੜੀ ਮੰਨ ਲਓ ਨਸਲ ਕਸਲ ਆਈ, ਹੁਣ ਬੰਦਿਆਂ ਸਾਂਭੀ ਨਹੀਂ, ਰੋਲੀ ਪਈ ਆ।
ਹਾਂਜੀ ਹਾਂਜੀ
ਆਪਾਂ ਨੇ ਚਲੋ ਜਿਹੜਾ ਸਾਂਭ ਵਾਲਾ ਬੰਦਾ ਖੜੂਗਾ ਤੇ ਆਪ ਗੁਣ ਗਾਊਗਾ ਝੋਟੀ।
ਹਾਂਜੀ ਹਾਂਜੀ।
ਦੁੱਧ ਦੇ ਹਿਸਾਬ ਨਾਲ ਜੇ ਹਿਸਾਬ ਲਾਈਏ ਤੇ ਭਾਜੀ ਇਹਦਾ ਮੁੱਲ ਹੀ ਕੋਈ ਨਹੀਂ।
ਠੀਕ ਹੈ ਜੀ। ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਇਹਦਾ ਬਿਲਕੁਲ ਜਾਇਜ਼ ਆ ਜੀ, ਜਾਇਜ਼ ਜਿੰਨੇ ਦੀ ਦੇ ਹੀ ਦੇਣੀ ਆਪਾਂ
ਹਾਂਜੀ, ਦੇ ਲੈਣੀ। ਹਾਂਜੀ ਹਾਂਜੀ
ਇਹਦੀ।
ਹਾਂਜੀ ਵਰਿਆਮ ਜੀ, ਦੱਸੋ ਜੀ ਇਹਦੇ ਬਾਰੇ ਜੀ, 2 ਨੰਬਰ ਬਾਰੇ।
ਇਹ ਭਾਜੀ ਪਹਿਲਾ ਸੂਆ ਝੋਟੀ ਏ ਤੇ ਸੂਈ ਨੂੰ ਹੋਏ ਜੇ ਕੋ 15-20 ਦਿਨ, ਮਗਰ ਇਹਦੇ ਕਟਾ ਜੇ, ਕੱਟੇ ਨੂੰ ਮਰਾ ਦੀ ਝੋਟੀ।
ਹਾਂਜੀ। ਅੱਛਾ ਜੀ। ਇਹਦੇ ਮਗਰ ਕੱਟਾ ਜੀ। ਲਿਓ ਜੀ, ਕੱਟਾ ਨੂੰ ਦਿਖਾਓ ਜੀ। ਲਓ ਜੀ, ਆ ਜੀ ਬੱਚਾ ਦੇ ਮਗਰ ਕੱਟਾ। 15 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਤੇ ਇਹਦੇ ਵਰਿਆਮ ਜੀ ਦੁੱਧ ਕਿੰਨਾ ਤਿਆਰ ਆ?
ਦੁੱਧ ਭਾਜੀ 9-10 ਲੀਟਰ ਹੋਊਗਾ ਕੰਡਾ ਲਾਵਾਂ, ਪਰ ਆਪਾਂ 8 ਆਖਣਾ ਜੀ।
ਹਾਂਜੀ ਹਾਂਜੀ। 8 ਲੀਟਰ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੈ, ਹੈ ਨਾ ਜੀ।
ਹਾਂਜੀ ਹਾਂਜੀ, ਸੂਆ ਪਹਿਲਾ।
ਸੂਆ ਪਹਿਲਾ।
ਹਾਂਜੀ ਹਾਂਜੀ।
ਕਿੰਨੇ ਚ ਪਹੁੰਚ ਹੋਊਗੀ ਇਹਦੀ?
ਇਹਦੀ ਪਹੁੰਚ ਭਾਜੀ ਪੂਰੇ 63,000 ਦੇ ਵਿੱਚ ਪਹੁੰਚ।
ਹਾਂਜੀ।
ਗੱਡੀ ਕੋ ਆਪਦੀ ਲਿਆਊ, 60,000 ਦੀ ਝੋਟੀ ਦੇਣੀ।
ਲਓ ਜੀ ਦੋਸਤੋ, ਕਰ ਲਓ ਚੈੱਕ। 63,000 ਰੁਪਏ ਦੇ ਵਿੱਚ ਦੋਸਤੋ ਮਿਲਣੀ ਜੀ ਮੱਝ 100 ਕਿਲੋਮੀਟਰ ਤੱਕ।
ਸਿਰਫ ਸਾਂਭੀ ਨਹੀਂ, ਸਿਰਫ ਭਾਜੀ ਸਾਂਭੀ ਨਹੀਂ, ਸਾਂਭੀ ਨਹੀਂ ਕਿਸੇ ਨੇ।
ਹਾਂਜੀ।
ਹਾਂ,
ਆ ਲਓ ਜੀ,
ਸਾਂਭੀ ਨਹੀਂ ਝੋਟੀ ਕਿਸੇ ਨੇ। ਦੁੱਧ 10 ਲੀਟਰ ਹੀ ਚੋਊ ਅਗਲਾ ਖੜ ਕੇ।
ਇਹਦੀ ਪਹੁੰਚ ਆ ਦੋਸਤੋ 63,000 ਰੁਪਏ ਦੇ ਵਿੱਚ। ਜੇ ਕੋਈ ਵੀਰ ਗੱਡੀ ਆਪਣੇ ਲੈ ਫਿਰ 60,000 ਰੁਪਏ ਚ ਤੁਹਾਨੂੰ ਮਿਲ ਜਾਣੀ ਜੀ। ਤਾਜੀ ਸੂਈ ਮੈਂਹ, 8 ਕਿਲੋ ਦੁੱਧ ਮੌਕੇ ਦਾ ਤਿਆਰ।
ਤੇ ਬੱਚਾ ਇਹਦੇ ਮਗਰ ਕੱਟਾ, ਸੂਆ ਪਹਿਲਾ।
ਹਾਂਜੀ।
ਲਓ ਦੋਸਤੋ, ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ, ਬਹੁਤ ਸੋਹਣੇ ਨਿਖੜਵੇਂ ਥਣ ਲੱਗੇ ਚਾਰੇ ਗੈਪ ਦੇ ਵਿੱਚ। ਸਿਰਫ ਸਾਂਭ ਤੋਂ ਥੋੜੀ ਜਿਹੀ ਕੱਚੀ ਹੈ, ਬਾਕੀ ਕੋਈ ਕਮੀ ਨਹੀਂ ਗੀ।
ਇਹ ਤੇ ਭਾਜੀ ਇਹਨੂੰ ਇਦਾਂ ਵੰਡ ਵੰਡ ਚਰ ਗਿਆ ਨਾ ਮਹੀਨਾ, ਇਹਨੇ ਬਣ ਜਾਣਾ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਚਲੋ ਕਰਤੂਤ ਹੈਗੀ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ ਹਾਂ।
ਦੱਸੋ ਜੀ 3 ਨੰਬਰ ਬਾਰੇ।
ਗਾੜੀ ਭਾਜੀ ਫੇਰ ਪਹਿਲਾ ਸੂਆ ਜੀ।
ਅੱਛਾ, ਇਹ ਵੀ ਪਹਿਲਾ ਸੂਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੇ ਮਗਰ ਕੱਟੀ ਆ, ਇਹਦੇ ਮਗਰ ਕੱਟੀ ਜੇ, ਇਹਦੇ ਮਗਰ ਕੱਟੀ ਆ ਤੇ ਸੂਈ ਨੂੰ ਇਹਨੂੰ ਭਾਜੀ ਕੋਈ 25 ਕੁ ਦਿਨ ਮਹੀਨਾ ਹੋ ਗਿਆ।
ਇਹਦੇ ਮਗਰ ਕੱਟੀ ਹੈ। ਲਿਆਓ ਜੀ ਕੱਟੀ ਵਿਖਾਈਏ। ਆਹ ਲਓ ਜੀ, ਬੱਚਾ ਬਹੁਤ ਸੋਹਣਾ, ਮਹੀਨੇ ਦੇ ਲਾਗੇ ਬੰਨਾ ਲਾ ਲਿਆ ਹੈ ਨਾ ਜੀ।
ਹਾਂ, ਮਗਰ ਇਹਦੇ ਕੱਟੀ ਆ।
ਠੀਕ ਹੈ ਜੀ। ਅੱਛਾ ਜੀ, ਦੁੱਧ ਕਿੰਨਾ ਜੀ?
ਹਾਂਜੀ ਹਾਂਜੀ। ਦੁੱਧ ਭਾਜੀ ਇਸ ਲਈ ਜਿਹੜਾ ਪੱਕਾ 7 ਲੀਟਰ ਦੁੱਧ ਜੀ।
7 ਲੀਟਰ ਮੰਨ ਕੇ ਕੋਈ ਸੌਦਾ ਕਰ ਲਿਆ ਨਾ ਜੀ।
ਹਾਂਜੀ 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 ਹਾਂਜੀ।
ਇਹਦੀਆਂ ਦੋਸਤੋ ਕਰੋ ਚੈੱਕ, ਅੱਖਾਂ ਦੋਵੇਂ ਬਿੱਲੀਆਂ ਬਣ ਕੇ ਤੁਹਾਨੂੰ ਦਿਖਾ ਦੇਣਾ, ਫੇਸ ਕੁਆਲਿਟੀ ਦੀ ਕਰ ਲਿਓ ਚੈੱਕ।
ਹਾਂ, ਤੇ ਬਾਕੀ ਇਹ ਆ ਵੀ ਚਲੋ ਜਿੱਦਾਂ ਦਾ ਡੰਗਰ ਉਦਾਂ ਦੇ ਆਪਾਂ ਭਾਅ ਰੱਖੇ ਆ।
ਆ ਲਓ ਜੀ, ਵੇਖੋ ਜੀ। ਅੱਛਾ ਵਰਿਆਮ ਜੀ, ਇਹਦੀ ਪਹੁੰਚ ਕਿੰਨੇ ਦੀ ਕਰਨੀ ਹੈ?
ਇਹਦੀ ਜਾਇਜ਼ ਹੀ ਆ ਜੀ, ਇਹਦੀ ਪੂਰੇ 53,000 ਦੇ ਵਿੱਚ ਪਹੁੰਚ ਆ।
ਹਾਂਜੀ। ਅੱਛਾ ਜੀ,
ਗੱਡੀ ਕੋ ਆਪਦੀ ਲਿਆਉਂਦਾ 50,000 ਦੀ ਦੇਣੀ ਜੈਸ।
50,000 ਦੀ ਮਿਲ, ਦੋ ਮੱਝਾਂ ਮਿਲਣੀਆਂ 50,000 ਹੈ ਨਾ, ਨਾਲ 7 ਕਿਲੋ ਦੁੱਧ ਮਿਲਣਾ।
ਹਾਂਜੀ ਹਾਂਜੀ ਹਾਂਜੀ। ਮਗਰ ਕੱਟੀ ਵੀ ਆ ਜੀ ਇਹਦੇ। ਹਾਂ ਹਾਂਜੀ ਹਾਂਜੀ।
ਹਾਂ, ਦੁੱਧ ਨਾਲ 7 ਕਿਲੋ ਦੁੱਧ। ਲਓ ਜੀ, ਕਰ ਲਓ ਚੈੱਕ।
ਜ਼ਿਆਦਾ ਮੁੱਲ ਕਰਨ ਦਾ ਫਾਇਦਾ।
ਦੋਸਤੋ, ਬਹੁਤ ਵੱਡੀਆਂ ਆਫਰਾਂ, 53,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਤੇ ਜੇ ਕੋਈ ਵੀਰ ਗੱਡੀ ਆਪਣੇ ਲਿਆ ਫਿਰ 50,000 ਰੁਪਇਆ, ਤੇ ਇਹਦੇ ਮਗਰ ਕੱਟੀ ਜੇ ਤਾਂ ਦੁੱਧ ਵੀ 7 ਕਿਲੋ ਨਾਲ ਤਿਆਰ ਜੀ। ਚੈੱਕ ਕਰ ਲਿਓ ਦੋਸਤੋ, ਸੋਹਣੀ ਮੱਝ ਹੈ, ਸੂਆ ਪਹਿਲਾ ਸੂਈ ਇਹਦੀ। ਤਿੰਨ ਨਗ ਤੁਹਾਨੂੰ ਵਿਖਾ ਚੁੱਕਾ ਤੇ ਤਿੰਨੇ ਨਗ ਜਿਹੜੇ ਹੁਣ ਤੱਕ ਪਹਿਲਾ ਸੂਏ ਹੈ ਜੀ। ਬਹੁਤ ਸੋਹਣੀ ਮੱਝ ਦੋਸਤੋ, ਦੇਖੋ ਕਰੋ ਚੈੱਕ। ਪਸ਼ੂ ਨਾ ਸਿਆਲ ਦੇ ਵਿੱਚ ਹਰ ਇੱਕ ਵੀਰ ਨੇ ਪੱਠੇ ਬੀਜੇ ਹੁੰਦੇ, ਹਰੇ ਪੱਠੇ ਜਾਂ ਸਾਈਲੇਜ ਹੁੰਦਾ, ਤੇ ਪਸ਼ੂ ਸਿਆਲ ਦੇ ਵਿੱਚ ਵੈਸੇ ਰਾਜੀ ਹੋ ਜਾਂਦਾ ਥੋੜਾ ਬੜਾ।
ਉਹ ਚਲੋ ਜੀ ਇੱਕ ਥੋੜਾ ਤੁਹਾਨੂੰ ਪਤਾ ਥਾਂ ਬਦਲਿਆ ਡੰਗਰ ਕਰਦਾ ਹੀ ਕਰਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੋਂ ਅੱਗੇ ਆ ਗਿਆ ਵਰਿਆਮ ਜੀ ਨੰਬਰ 4।
ਇਹ ਭਾਜੀ ਪਹਿਲਾ ਸੂਆ ਝੋਟੀ।
ਅੱਛਾ, ਇਹ ਵੀ ਪਹਿਲਾ ਸੂਈ ਹੈ ਜੀ, ਯਾਨੀ ਕਿ ਇੱਕ ਗਰੁੱਪ 'ਚ ਸਾਰੀਆਂ ਪਹਿਲੇ ਸੂਏ ਦੀਆਂ ਨੇ।
ਹਾਂਜੀ ਹਾਂਜੀ। ਪਹਿਲਣਾ ਜੀ ਪਹਿਲਣਾ।
ਹਾਂਜੀ।
ਇਹ ਭਾਜੀ ਇਹਨੂੰ ਸੂਈ ਨੂੰ ਨਾ ਝੋਟੀ ਨੂੰ ਕੋਈ 3 3.5 ਮਹੀਨੇ ਹੋਏ ਹੋਣਗੇ।
ਜੀ।
ਕੋਈ 3 ਸਾਢੇ ਮਹੀਨੇ, 3 4 ਲਾਲੇ ਭਾਵੇਂ, ਕੋਈ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਅੱਛਾ, ਇਹਦਾ ਬੱਚਾ ਨਹੀਂ ਗਾ ਜੀ।
ਹਾਂ, ਇੱਕ ਮਹੀਨੇ ਦੀ ਬਣੀ ਵੀ ਆ।
ਅੱਛਾ ਜੀ, ਤੇ ਦੁੱਧ ਕਿੰਨਾ ਜੀ ਹੁਣ?
ਹਾਂਜੀ ਹਾਂਜੀ। ਦੁੱਧ ਭਾਜੀ ਦੱਸਾਂ ਗੱਲ ਕੀ, ਆਪਾਂ ਪੱਕੀ ਗੱਲ ਦੱਸਣੀ ਹੈ।
ਹੂੰ
ਦੁੱਧ ਭਾਜੀ ਉਹਨਾਂ 6 ਵੀ ਆਖਿਆ, 7 ਵੀ ਆਖਿਆ, ਆਪਾਂ ਚੋਇਆ ਵੀ ਆ, ਆਪਾਂ 5 ਕਰਕੇ ਦੇਣੀ ਜੀ।
ਹੂੰ ਹਾਂ, 5 ਲੀਟਰ ਮੰਨ ਕੇ ਸੌਦਾ ਹੋ ਜਾਣਾ ਜੀ।
ਹਾਂਜੀ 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 ਹਾਂ।
ਠੀਕ ਹੈ ਜੀ। ਤੇ ਇਹਦੀ ਕਿੰਨੇ ਚ ਪਹੁੰਚ ਕਰਨੀ ਹੈ?
ਭਾਜੀ ਝੋਟੀ ਦੇ ਹਿਸਾਬ ਨਾਲ ਜੇ ਤੇ ਝੋਟੀ ਮਗਰ ਬੱਚਾ ਹੋਵੇ ਫਿਰ ਆਪਾਂ ਵੇਚਣੀ 60 65 ਹਜ਼ਾਰ ਦੀ, ਤੇ ਮੂੰਹ ਦੋਂਦੀ ਜੇ ਕੱਟੀ, ਦੋ ਦੰਦ ਆ, ਮੂੰਹ ਦੋਂਦੀ ਆ ਤੇ ਬੱਚਾ ਉਹਨਾਂ ਸਾਂਭਿਆ ਨਹੀਂ, ਮਾਰਤਾ।
ਠੀਕ ਹੈ ਜੀ। ਅੱਛਾ, ਦੋ ਦੰਦ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਹਾਨੂੰ ਪਤਾ ਹੁਣ ਬੱਚੇ ਦੇ ਵੱਟੇ ਨਾਲ ਆਪਾਂ ਲਿਆਂਦੀ, ਬੱਚੇ ਦੇ ਵੱਟੇ ਨਾਲ ਦੇਣੀ ਪੈਣੀ ਗੱਡੀ।
ਠੀਕ ਹੈ ਜੀ।
ਆਪਾਂ ਹੁਣ 60 ਨਹੀਂ, 65 ਨਹੀਂ, 55 ਨਹੀਂ, ਪੂਰੇ 50,000 ਦੇ ਵਿੱਚ ਪਹੁੰਚ ਕਰਾਂਗੇ ਜੀ 100 ਕਿਲੋਮੀਟਰ ਦੀ।
ਅੱਛਾ ਜੀ, 47,000, 47,000 ਦੀ ਮੱਝ ਮਿਲਣੀ ਹੈ ਜੀ, ਹੈ ਨਾ ਜੀ?
ਜੇ ਕੋਈ ਗੱਡੀ ਆਪਦੀ ਲਿਆਉਂਦਾ 47,000 ਦੀ ਮਹੀਂ ਦੇਣੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ। 5 ਲੀਟਰ ਦੁੱਧ ਮੰਨ ਕੇ, ਹੈ ਨਾ ਜੀ?
ਹਾਂਜੀ, 5 ਲੀਟਰ ਮੰਨ ਲਿਓ ਦੁੱਧ 6-7 ਲੀਟਰ ਹੋਊਗਾ, ਪਰ ਆਪਾਂ 5 ਆਖਣਾ ਜੀ।
5 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ। ਠੀਕ ਹੈ ਜੀ, ਆਹ ਕਰ ਲਓ ਚੈੱਕ।
ਥੋੜਾ ਧੰਨਵਾਦ ਡੰਗਰ ਨਾ, ਡੰਗਰ ਦੂਜੇ ਥਾਂ ਦਾ ਓਪਰਾ ਕਰ ਜਾਂਦਾ ਕਈ।
ਸੂਆ ਪਹਿਲਾ, ਦੋ ਦੰਦ, ਮੂੰਹ ਝੋਟੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ ਲਓ ਜੀ, ਬਹੁਤ ਸੋਹਣੀ ਝੋਟੀ ਦੋਸਤੋ। ਲਓ ਜੀ, ਕਰੋ ਚੈੱਕ ਜੀ।
ਬਾਕੀ ਇਹ ਆ ਵੀ ਚਲੋ ਰੱਖਣ ਵਾਲੇ ਨੂੰ ਨਹੀਂ ਘਾਟਾ ਕੋਈ।
ਹਾਂਜੀ ਹਾਂਜੀ ਹਾਂਜੀ।
ਹਾਂ,
ਲਓ ਜੀ, ਕਰ ਲਓ ਚੈੱਕ ਜੀ।
ਚਾਰ ਨਗ ਦੋਸਤੋ ਤੁਹਾਨੂੰ ਦਿਖਾਤੇ, ਚਾਰੇ ਨਗ ਹੀ ਪਹਿਲੇ ਸੂਏ ਤੇ। ਇਹ ਦੋਸਤੋ ਵੱਡੀ ਆਫਰ ਹੈ ਵੀ ਇਹ ਦੋ ਦੰਦ ਝੋਟੀ ਹੈ ਜੀ, ਬਿਲਕੁਲ ਯਾਨੀ ਕਿ ਖੀਰੀ ਝੋਟੀ ਦੇਣਾ ਤੁਸੀਂ। ਆਹ ਲਓ ਜੀ, ਥਣਾਂ ਦੀ ਕੁਆਲਿਟੀ ਕਰੋ ਚੈੱਕ। 5 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਦਾ ਸੌਦਾ ਕਰੇ ਜੀ। ਇਹ ਤੋਂ ਅੱਗੇ ਆ ਗਿਆ ਗੁਰਬਰਾਮ ਜੀ 5 ਨੰਬਰ।
ਗਾੜੀ ਭਾਜੀ ਸੂਆ ਤੀਜਾ।
ਜੀ।
ਤੇ ਸੂਈ ਨੂੰ ਹੋਏ ਜੇ ਇਹਨੂੰ ਕੋਈ 1.5-2 ਮਹੀਨੇ।
1.5 ਤੋਂ 2 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ ਜੀ?
ਹਾਂਜੀ ਹਾਂਜੀ ਹਾਂ।
ਦੁੱਧ ਕਿੰਨਾ ਦੇਣ ਦੀ ਜੀ?
ਦੁੱਧ ਭਾਜੀ ਇਸ ਵੇਲੇ 7 ਆ, ਕੋਈ 6 ਲਾ ਲੇ,
ਹਾਂਜੀ, 6 ਮੰਨ ਕੇ ਸੌਦਾ ਕਰੇ, ਹੈ ਨਾ ਜੀ?
ਮਗਰ ਇਹਦੇ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਹੈ ਜੀ। ਲਓ ਜੀ, ਕਰੋ ਚੈੱਕ, ਵੱਡੀ ਆਫਰ।
ਹਾਂਜੀ ਹਾਂਜੀ, ਮਗਰ ਇਹਦੇ ਕੱਟੀ ਆ, ਬਹੁਤ ਸੋਹਣੀ ਲੋਹੀ।
ਲਿਆਓ ਜੀ, ਐਨੂੰ ਕਰੋ ਭਾਜੀ। ਆ ਲਓ ਜੀ, ਕਰੋ ਚੈੱਕ ਜੀ ਦੋਸਤੋ।
ਲੋਹੀ ਕੱਟੀ ਜੇ ਤੇ ਚਾਰੂ ਬੜੀ ਆ, ਚਾਰੂ ਬੜੀ ਏ, ਕੱਟੀ ਚਾਰੂ ਬਹੁਤ ਆ।
ਥੋੜੀ ਜਿਹੀ ਭਾਜੀ ਆਨ ਕਰਦੀ ਮੜੀ ਪਰਲੇ ਪਾਸੇ, ਚੰਗੀ ਤਰ੍ਹਾਂ ਵਿਖਾ ਦਈਏ ਭੈਣ ਭਰਾਵਾਂ ਨੂੰ। ਆ ਲਓ ਜੀ, ਕਰੋ ਚੈੱਕ ਜੀ। ਲਓ ਜੀ, ਕਰ ਲਓ ਚੈੱਕ।
ਹਾਂਜੀ ਹਾਂਜੀ।
ਆਓ ਜੀ।
ਇਹਦਾ ਭਾਜੀ ਆਪਣੇ ਫਾਰਮ ਦਾ ਸਭ ਤੋਂ ਡਾਊਨ ਰੇਟ ਇਹ ਮੈਂ ਮਗਰ ਕੱਟੀ।
ਜੀ, ਹਾਂਜੀ, ਦੱਸੋ ਜੀ।
ਹਾਂ, ਇਹਦੀ ਭਾਜੀ ਆਪਾਂ ਜੈਸ ਨੂੰ ਵਾਲਾ ਕੰਮ ਕਰਨਾ, ਜੇ ਕਿਸੇ ਨੇ ਕੱਟੀ ਕਟਾਉਣੀ ਤੇ ਆਪਾਂ ਨੂੰ ਵੀ ਕਟਾ ਸਕਦਾ,
ਜੀ। ਅੱਛਾ ਜੀ,
ਠੀਕ ਹੈ ਨਾ।
ਠੀਕ ਹੈ ਜੀ,
ਇਹ ਭਾਜੀ ਕੱਟੀ ਤੇ ਵੀ ਮਿਲਦੀ, ਭਾੜੇ ਤੇ ਮਿਲਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਤੇ ਇਹ ਭਾਜੀ ਪੂਰੇ 40,000 ਦੇ ਵਿੱਚ ਪਹੁੰਚ ਜੇ ਇਹਦੀ।
ਹਾਂ, ਦੱਸੋ ਜੀ ਮੁੱਲ ਫਿਰ। 40,000 ਚ ਹੈ ਨਾ ਜੀ?
ਹਾਂ, ਜੇ ਕੋਈ ਗੱਡੀ ਆਪਦੀ ਲਿਆਉਂਦਾ 37,000 ਦੀ ਮਹਿੰਗੀ ਦੇਣੀ।
ਠੀਕ ਹੈ ਜੀ। ਛੋਟਾ ਜਿਹਾ ਮੁੱਲ ਦਾ, ਸਭ ਤੋਂ ਛੋਟਾ ਮੁੱਲ, ਇਹ ਸਰਪ੍ਰਾਈਜ਼ ਹੀ ਹੈ ਜੀ ਇੱਕ, ਹੈ ਨਾ?
ਹਾਂਜੀ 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 ਹਾਂ, ਜੇ ਕੋਈ ਪਹੁੰਚ ਆਪਣੇ ਤੋਂ 40 ਚ ਕਰਾਊਗਾ ਤਾਂ 5,000 ਦੀ ਕੱਟੀ ਕਟਾ ਲੇ, 35 ਦੀ ਪਹੁੰਚ ਕਰ ਦਾਂਗੇ।
ਠੀਕ ਹੈ ਜੀ। ਲੈ ਹਾਂ,
ਜੇ ਕੋਈ ਗੱਡੀ ਆਪਦੀ ਲਿਆਉਂਦਾ 37 ਦਾ ਸੌਦਾ ਉਹਦਾ 5 ਦੀ ਕੱਟੀ ਕਟਾ ਕੇ ਤੇ 32 ਦੀ ਮੈਂ ਲੈ ਜੀ।
35 ਦੀ ਪਹੁੰਚ ਜੀ। ਹਾਂ, 32,000 ਦੀ ਮੱਝ ਹੈ ਨਾ ਜੀ?
ਹਾਂਜੀ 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 ਹਾਂਜੀ।
ਬਿਲਕੁਲ ਨਿੱਕਾ ਜਿਹਾ ਰੇਟ ਹੀ ਮਿਲਣਾ ਜੀ। ਲਓ ਜੀ, ਕਰ ਲਓ ਚੈੱਕ।
ਕਿਉਂਕਿ ਭਾਜੀ ਕੱਟੀਆਂ ਦੀ ਆਪਣੇ ਤੋਂ ਡਿਮਾਂਡ ਬੜੀ ਆ, ਤੇ ਬਾਕੀ ਇਹ ਆ ਵੀ ਕੱਟੀ ਤੇ ਵੀ ਮਿਲਦੀ ਆ ਤੇ ਪਹਾੜਾ ਸੁੱਟ ਲੋ ਗਾੜੀ, ਪਹਾੜੇ ਤੇ ਮਿਲਦੀ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਉਹ ਆਪਦੀ ਜਿਹੜੇ ਵੀਰ ਭੈਣ ਭਰਾ ਖੜਨੀ ਆ ਤਸੱਲੀ ਕਰ ਲਓ।
ਮੰਨ ਲਓ ਮੜਾ ਕੱਟੀ ਗੜੀ ਹੁਣ ਜਿੱਦਾਂ ਚਾਹੁੰਦੇ ਆ ਨਾ, ਇਹ ਵੀ ਕੱਟੀ ਪਲੀ ਆ, ਥੱਲੇ ਛੱਡਿਆ ਕੱਟੀ ਚੁੰਗ ਜਾਂਦੀ ਉਸੇ ਵੇਲੇ।
ਹਾਂ ਹਾਂ, ਚੁੰਗ ਜਾਂਦੀ। ਹਾਂਜੀ ਹਾਂਜੀ,
ਅਸੀਂ ਮਾੜਾ ਜਿਹਾ ਥੱਲੇ ਮੂੰਹ ਲਵਾ ਕੇ ਜਾਂ ਗਾੜੀ ਬੰਨ ਕੇ ਪਹਾੜਾ ਸੁੱਟ ਦੋ ਗਾੜੀ ਤੇ ਉਸੇ ਵੇਲੇ।
ਠੀਕ ਹੈ ਜੀ। ਚਲੋ ਉਹ ਜਿੱਦਾਂ ਕਿਸੇ ਨੂੰ ਪਸੰਦ ਉਹ ਕਰ ਲੂਗਾ, ਹੈ ਨਾ ਜੀ?
ਹਾਂਜੀ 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 ਹਾਂਜੀ। ਬਾਕੀ ਇਹ ਆ ਵੀ ਰੇਟ ਜਾਇਜ਼ ਆ, ਮਗਰ ਕੱਟੀ ਵੀ ਭਾਜੀ 5-7 ਹਜ਼ਾਰ ਦੀ ਹੈਗੀ ਇਹਦਾ।
ਲਓ ਜੀ। ਹਾਂ, ਹੈਗੀ ਹੈਗੀ ਜੀ, ਹੈਗੀ ਹੈ ਜੀ।
ਹਾਂਜੀ, ਤੁਹਾਨੂੰ ਪਤਾ ਮੁੱਲ ਲੈਣ ਦੇ ਜੀ ਕੱਟੀ
ਨਾਲੇ ਕੱਟੀ ਹੁਣ ਪਲ ਗਈ ਹੈ ਜੀ, ਹੁਣ ਕੱਟੀ ਤੇ ਮਤਲਬ ਪੱਠੇ ਪੁੱਠੇ ਖਾਣ ਲੱਗ ਪਈ ਵਧੀਆ
ਭਾਜੀ 10,000 ਦੀ ਕੱਟੀ ਆਉਣੀ ਐਡੀ,
ਜੀ। ਲਓ ਜੀ, ਕਰ ਲਓ ਚੈੱਕ ਦੋਸਤੋ, 37 ਜਾਂ 40,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ ਦੀ,
40,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੇ ਗੱਡੀ ਕੋ ਆਪਦੀ ਲਿਆਊ 37,000 ਦੀ ਦੇਣੀ।
37,000 ਦੀ ਮੱਝ।
ਹਾਂਜੀ,
ਲਓ ਜੀ, ਕਰੋ ਚੈੱਕ ਜੀ। ਦੁੱਧ 7 ਕਿਲੋ ਮੰਨ ਕੇ ਜੀ, 6 ਮੰਨ ਕੇ ਸੌਦਾ ਕਰੇ ਜੀ ਕੋਈ ਵੀ ਭੈਣ ਭਰਾ।
ਦੁੱਧ 7 ਆ ਜੀ, 6 ਲਾ ਲਏ। ਹਾਂਜੀ ਹਾਂਜੀ,
ਆ ਲਓ ਜੀ, ਕਰੋ ਚੈੱਕ ਜੀ।
1.5-2 ਮਹੀਨੇ ਸੂਈ ਨੂੰ ਹੋਏ ਜੀ। ਇਹ ਵੀ ਬੰਦਿਆਂ ਦੀ ਸੇਵਾ ਨਹੀਂ ਹੈਗੀ, ਜੇ ਕੋਈ ਸੇਵਾ ਕਰੂਗਾ ਦੁੱਧ ਮੈਂ ਨੇ 8 ਲੀਟਰ ਦੇਈ ਜਾਣਾ ਜੀ।
ਠੀਕ ਹੈ ਜੀ। 1.5 ਤੋਂ 2 ਮਹੀਨੇ ਦਾ ਟਾਈਮ ਹੋ ਗਿਆ ਜੀ ਸੂਈ ਨੂੰ।
ਹਾਂ, 2 ਮਹੀਨੇ ਸੂਈ ਨੂੰ ਹੋਏ।
ਰਾਜੀ ਹੈ ਦੋਸਤੋ, ਫੇਰ ਵੀ ਪੂਰੀ ਵੇਖ ਲਓ, ਚੈੱਕ ਕਰ ਲਿਓ ਜੀ।
ਹਾਂ, ਚਲੋ ਬਾਕੀ ਕੱਟੀ ਦੇ ਹਿਸਾਬ ਨਾਲ ਭਾਜੀ ਮੁੱਲ ਸਹੀ ਇਹਦਾ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਿੱਕਾ ਜਿਹਾ ਨਾਰਮਲ ਜਿਹਾ ਰੇਟ ਇਹਦਾ।
ਹਾਂ ਹਾਂਜੀ ਹਾਂਜੀ ਹਾਂਜੀ। ਚਲੋ ਜੀ, ਜਿਹਨੇ ਜੇ ਗਾਂ ਵੀ ਕੋਈ ਲਊਗਾ 10 ਲੀਟਰ ਵਾਲੀ ਤਾਂ 50,000 ਦੀ ਆਉਣੀ ਆ।
ਆਉਣੀ ਹੈ ਜੀ, ਆਉਣੀ ਹੈ।
ਇਹ ਮਗਰ ਫੇਰ ਮੱਝ ਤਿਆਰ ਬਣਨ ਦੀ ਇਹਦੇ ਕੱਟੀ ਹਿਸਾਬ ਨਾਲ ਪਾਲੇ ਜਾਂ ਨਿਕਲੀ।
ਜੀ ਜੀ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਓ ਜੀ, ਇਹਦੇ ਅੱਗੇ 6 ਨੰਬਰ ਆ ਗਿਆ ਜੀ।
ਇਹਦੇ ਥੱਲੇ ਭਾਜੀ 8 ਕਿਲੋ ਦੁੱਧ ਜੀ।
ਜੀ।
ਸੂਈ ਨੂੰ ਇਹਨੂੰ ਹੋਇਆ ਜੀ 1.5 ਮਹੀਨਾ ਦੋ, ਤੇ ਮਗਰ ਇਹਦੇ ਵੀ ਕੱਟੀ ਆ।
ਹਾਂਜੀ।
ਹਾਂ, ਮਗਰ ਇਹਦੇ ਮਗਰ ਵੀ ਕੱਟੀ ਆ ਜੀ।
ਇਹਦੇ ਮਗਰ ਵੀ ਕੱਟੀ। ਲਓ ਜੀ, ਹੁਣ ਆ ਗਈ ਜੀ ਕੱਟੀਆਂ ਦੀ ਵਾਰੀ।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ, ਕਰੋ ਜੀ ਚੈੱਕ। ਆ ਲਓ ਜੀ, ਸੂਈ ਨੂੰ ਕਿੰਨਾ ਟਾਈਮ ਦੱਸਿਆ? ਡੇਢ ਮਹੀਨਾ?
ਸੂਈ ਨੂੰ 1.5 ਮਹੀਨਾ ਆਇਆ ਦੋ।
ਡੇਢ ਮਹੀਨਾ ਹੋ ਗਿਆ ਜੀ।
ਹਾਂਜੀ ਹਾਂਜੀ
ਦੋ ਤਿੰਨ ਮੱਝਾਂ ਦੇ ਮਗਰ ਕੱਟੀਆਂ। ਆ ਜਾਓ ਜੀ।
ਹਾਂਜੀ ਹਾਂਜੀ।
ਦੁੱਧ 8 ਕਿਲੋ ਮੰਨ ਕੇ ਸੌਦਾ ਕਰੇ ਜੀ ਕੋਈ?
ਹਾਂਜੀ ਹਾਂਜੀ ਹਾਂਜੀ।
8 ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ। ਹਾਂਜੀ, ਇਹਦੀ ਪਹੁੰਚ?
ਛੋਟਾ ਭਾ ਬਿਲਕੁਲ
ਹਾਂਜੀ
53,000 ਦੇ ਵਿੱਚ ਪਹੁੰਚ।
ਹਾਂਜੀ।
ਗੱਡੀ ਕੋ ਆਪਦੀ ਲਿਆਊ, 50,000 ਪੂਰੇ ਦੀ ਮਹੀਂ ਦੇਣੀ, ਨਾਲ ਕੱਟੀ, ਦੁੱਧ 8 ਲੀਟਰ।
50,000 ਦੀ ਮੱਝ ਮਿਲ ਜਾਣੀ ਹੈ ਨਾ ਜੀ। ਠੀਕ ਹੈ ਜੀ। ਲਓ ਜੀ, ਨਾਲ ਕੱਟੀ ਦੇ ਨਾਲ 50 ਆਪਣੇ 8 ਕਿਲੋ ਦੁੱਧ, ਨਾਲ ਇੱਕ ਮੱਝ 50,000 ਰੁਪਏ ਦੇ ਵਿੱਚ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਜੇ 100 ਕਿਲੋਮੀਟਰ ਦੀ ਪਹੁੰਚ ਕਰਾਉਣੀ ਫਿਰ 53,000 ਰੁਪਏ।
53 ਦੀ ਜੀ।
ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਕਰ ਲਓ ਚੈੱਕ। ਵੱਡਾ ਕੱਦ ਕਾਠ ਮੈਂ ਦਾ।
ਇਹਦੀ ਭਾਜੀ ਇੱਕ ਫੋਟੋ ਲੈਣੀ ਕੱਟੀਆਂ ਦੇ ਵਿੱਚ।
ਆ ਲਓ ਜੀ, ਕਰੋ ਚੈੱਕ ਜੀ। ਲਿਆਓ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ। ਥਣ ਨਿਖੜਵੇਂ ਲੱਗੇ ਚਾਰੇ ਗੈਪ ਦੇ ਵਿੱਚ, ਕੋਈ ਫੋੜ ਛਾਂਗੜੀ ਨਾਲ। ਤੇ ਦੋਸਤੋ ਵੱਡੀ ਆਫਰ ਨਾਲ ਦੋ ਤਿੰਨਾਂ ਮੱਝਾਂ ਦੇ ਮਗਰ ਬੱਚੇ ਵੀ ਜਿਹੜੇ ਕੱਟੀਆਂ ਵਾ, ਸੋਹਣੀਆਂ ਪਲੀਆਂ। ਜਦੋਂ ਅੱਗੇ ਆ ਗਿਆ ਜੀ 7 ਨੰਬਰ। ਹਾਂਜੀ
ਇਹ ਵੀ ਭਾਜੀ ਸੂਆ ਤੀਜਾ ਜੀ, ਭੈਣ ਭਰਾਵਾਂ ਦੇ ਗਾੜੀ ਆ, ਆਪਦੀ ਕੋਈ ਸਮਝ ਲਾ ਲੇ ਬਾਕੀ।
ਜੀ ਜੀ। ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਹੈਗਾ ਜੀ 7 ਲੀਟਰ।
7 ਲੀਟਰ ਦੁੱਧ, 6 ਮੰਨ ਕੇ ਸੌਦਾ ਕਰ ਲਈ।
ਹਾਂ 7 ਲੀਟਰ ਆ। ਇਹਨੂੰ ਸੂਈ ਨੂੰ 15 ਕੁ ਦਿਨ ਹੋਏ ਆ।
ਹਾਂਜੀ।
ਹਾਂ, ਮਗਰ ਕੱਟੀ ਇਹਦੇ ਕਰੋ ਇਹਨੂੰ ਫਿਰ ਕੱਟੀ। ਇਹ ਤੇ ਭਾਜੀ ਪੰਜਾਂ ਚੌਂ ਦਿਨਾਂ ਦੀ ਸੂਈ ਸਾਰੀ, ਭੁਲੇਖਾ ਲੱਗ ਗਿਆ, ਪੰਜਾਂ ਚੌਂ ਦਿਨਾਂ ਦੀ ਸੂਈ ਸਾਰੀ ਤੇ 7 ਲੀਟਰ ਦੁੱਧ ਤੇ ਮਗਰ ਕੱਟੀ।
ਉਹ ਦੋਸਤੋ ਇਹਦੇ ਮਗਰ ਵੀ ਕੱਟੀ, ਇਹ ਬਿਲਕੁਲ ਤਾਜ਼ੀ ਸੂਈ, ਇਹਦੇ ਮਗਰ ਵੀ ਕੱਟੀ। ਆ ਲਓ। ਠੀਕ ਹੈ ਜੀ, ਠੀਕ ਹੈ। ਲਓ ਜੀ, ਵੱਡੀਆਂ ਆਫਰਾਂ ਜੀ।
ਹਾਂਜੀ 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 ਹਾਂਜੀ
ਜਿਹੜੇ ਵੀਰ ਭੈਣ ਭਰਾ ਜਿਹੜੇ ਕੱਟੀਆਂ ਦੇ ਸ਼ੌਕੀਨ ਆ, ਮੱਝਾਂ ਦੇ ਮਗਰ ਹੋਈ, ਉਹਨਾਂ ਨੂੰ ਸਾਰੀਆਂ ਮਿਲ ਜਾਣਗੀਆਂ ਹੈ ਨਾ। ਦੁੱਧ 7 ਕਿਲੋ ਜੀ,
ਹਾਂਜੀ 7 ਲੀਟਰ।
ਤੇ ਇਹਦਾ ਮੁੱਲ ਜੀ?
ਮੁੱਲ ਇਹਦਾ ਬਿਲਕੁਲ ਜਾਇਜ਼ ਹੈ ਜੀ।
ਹਾਂਜੀ
ਮਗਰ ਕੱਟੀ ਸੂਈ ਮੈਂ ਤਾਜੀ ਗੱਲਾਂ ਨਾੜੂ ਹਿਸਾਬ ਨਾਲ ਪੰਜਾਂ ਚੌਂ ਦਿਨਾਂ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ। ਅਜੇ ਜਾਨੀ ਕਿ ਬੋਲੇ ਜੀ ਆ।
ਤੇ ਹਾਂ ਬੌਲੇ ਚ ਹੀ ਆ, ਬੌਲੇ ਚੋਂ ਨਿਕਲੀ ਆ, ਤਾਂ ਮੈਂ ਥੋੜਾ ਜਿਹਾ ਨਾ ਸੂਸਾ ਚਾਈ ਆ, ਇੱਕ ਥੋੜਾ ਘਰ ਬਗਾਨਾ।
ਹਾਂ
ਤੇ ਇਹਦੀ ਵੀ ਭਾਜੀ ਆਪਾਂ ਤਾਜੀ ਕਰਕੇ ਪੂਰੇ 53,000 ਦੇ ਵਿੱਚ ਪਹੁੰਚ।
ਹਾਂਜੀ।
ਗੱਡੀ ਕੋ ਆਪਦੀ ਲਿਆਊ, 50,000 ਪੂਰੇ ਦੇਣੀ, ਤਾਜੀ ਸੂਈ ਮੈਂ,
50,000। ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਜੀ। 53,000 ਚ 100 ਕਿਲੋਮੀਟਰ ਤੱਕ ਦੀ ਪਹੁੰਚ। ਇਹਦੇ ਮਗਰ ਬੱਚਾ ਕੱਟੀ ਜੀ, ਤਾਜੀ ਸੂਈ ਬਿਲਕੁਲ 7 ਕਿਲੋ, ਕੋਈ ਬੋਲਾ ਗਿਣ ਲੇ, ਕੋਈ ਦੁੱਧ ਗਿਣ ਲੇ, ਤਿਆਰ ਹੈ।
ਤਾਜੀ ਸੂਈ ਮੈਂ, ਤਾਜੀ ਸੂਈ। ਹਾਂਜੀ ਹਾਂਜੀ
ਸੂਆ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ ਤਾਜੀ ਸੂਈ।
ਲਓ ਜੀ, ਕਰੋ ਜੀ ਚੈੱਕ। ਸੂਗੇ ਵੈਸੇ ਪਸ਼ੂ ਥੋੜਾ ਜਿਹਾ ਨਾ ਕਰਾ ਲੱਪੇ ਦੇ ਵਿੱਚ ਮਾੜਾ ਜਿਹਾ ਆ ਜਾਂਦਾ।
ਹਾਂਜੀ ਚਲੋ ਇਹ ਆ ਵੀ ਇਹਨੇ ਸਾਰਾ ਸਾਲ ਦੁੱਧ ਪਿਆਉਣਾ ਜੀ।
ਹਾਂਜੀ ਹਾਂਜੀ। ਲਓ ਜੀ, ਕਰੋ ਜੀ ਚੈੱਕ। ਬਹੁਤ ਸੋਹਣੀ ਮੱਝ ਹੈ ਜੀ। ਰੇਟ ਬਿਲਕੁਲ ਨਾਰਮਲ ਹੋਣਗੇ ਸਾਰੀਆਂ ਮੱਝਾਂ ਦੇ।
ਬਾਕੀ ਰੇਟ ਦੋਸਤੋ ਹੁੰਦਾ ਵਾ ਪਸ਼ੂ ਦੇ ਹਿਸਾਬ ਨਾਲ, ਉਹਦੀ ਕੁਆਲਿਟੀ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ।
ਆਪਾਂ ਜਿੱਦਾਂ ਦਾ ਡੰਗਰ ਆ ਜੀ ਉਦਾਂ ਦਾ ਮੁੱਲ ਆ।
ਦਊਗੀ 10 ਕਿਲੋ ਪਰ ਜਿੰਨਾ ਹੀ।
ਹਾਂਜੀ ਹਾਂਜੀ, ਚਲੋ ਜੀ, ਅਜੇ ਤਾਜੀ ਸੂਈ ਹੈ, ਮੈਲਾ ਮੂਲਾ ਮਾਰ ਕੇ ਦੁੱਧ ਕਰ ਜੂਗੀ 8-9 ਕਿਲੋ, 10 ਕਿਲੋ ਵੀ ਕਰ ਸਕਦੀ ਹੈ ਜੇ ਕੋਈ ਸੇਵਾ ਵਾਲਾ ਵੀਰ ਲੈ ਜੇ ਤੇ।
ਹੁਣ ਜਿੰਨਾ ਹੈਗਾ ਓਨਾ ਦੱਸਣਾ ਜੀ ਆਪਾਂ। ਹਾਂਜੀ ਹਾਂਜੀ, ਨਹੀਂ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਆਪਾਂ 10 ਕਿਲੋ ਆਖਾਂਗੇ, ਆਪਾਂ ਜ਼ਿਆਦਾ ਨਹੀਂ ਆਂਦੇ।
ਹਾਂਜੀ, ਸੱਤ ਨਾਗ ਦੋਸਤੋ ਤੁਹਾਨੂੰ ਦਿਖਾਤੇ, ਜਿਨ੍ਹਾਂ ਦੇ ਵਿੱਚ ਚਾਰ ਨਾਗ ਜਿਨ੍ਹਾਂ ਦੇ ਮਗਰ ਕੱਟੀਆਂ ਤੇ ਦੋ ਮੱਝਾਂ ਮਗਰ ਕੱਟੇ ਜੀ,
ਹਾਂਜੀ, ਦੋਵਾਂ ਦੇ ਮਗਰ ਕੱਟੇ।
ਦੋਵਾਂ ਦੇ ਮਗਰ ਕੱਟੇ ਤੇ ਇੱਕ ਮੱਝ ਕੱਟੇ ਤੋਂ ਬਿਨਾਂ। ਸੂਏ ਤਾਜੇ ਪਹੂ ਸਾਰੇ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਫਰਜ਼ ਹੈ, ਜ਼ਰੂਰ ਕਰਿਆ ਕਰੋ।
ਹਾਂਜੀ ਹਾਂਜੀ ਹਾਂਜੀ।
ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝੰਮ ਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬੋਲੋ ਜੀ ਇੱਕ ਵਾਰੀ ਫੇਰ।
ਫੋਨ ਨੰਬਰ ਜੀ 6284414127, 6284414127।
ਠੀਕ ਹੈ ਜੀ।
ਹੱਥ ਜੋੜ ਕੇ ਭਾਜੀ ਇਹੋ ਬੇਨਤੀ ਆ ਭੈਣ ਭਰਾਵਾਂ ਅਗਾੜੀ, ਜੇ ਚਲੋ ਫੋਨ ਲਾਉਂਦੇ ਭੈਣ ਭਰਾ ਕੋਈ ਗੱਲ ਨਹੀਂ, ਆਪਾਂ ਵਾਪਸ ਆ ਕੇ ਭੈਣ ਭਰਾ ਨੂੰ ਕਰਦੇ, ਕਿਸੇ ਵੇਲੇ ਚਲੋ ਬਿਜੀ ਹੋਈਦਾ।
ਜੀ। ਹਾਂਜੀ ਹਾਂਜੀ
ਤੇ ਬਾਕੀ ਜਿਹੜਾ ਦੂਰ ਵਾਲਾ ਭੈਣ ਭਰਾ ਕੋਈ ਵੀ ਫੋਨ ਕਰਕੇ ਆਵੇ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ।
ਜੀ, ਠੀਕ ਹੈ ਜੀ।
ਸਾਈ ਦਾ ਸਮਾਂ ਸੀਮਤ ਹੋਊਗਾ 24 ਘੰਟਿਆਂ ਦਾ, ਜੇ ਕੋਈ ਉਸੇ ਵੇਲੇ ਆ ਸਕਦਾ ਸਾਈ ਉਹਨਾਂ ਪਾਵੇ, ਤੇ ਘਰੇ ਆ ਕੇ ਇੱਕ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰਕੇ ਚਲੇ।
ਠੀਕ ਹੈ ਜੀ। ਠੀਕ ਹੈ ਜੀ, ਤਸੱਲੀ ਗੱਲ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।